ਕਿਸਾਨਾਂ ਉੱਤੇ ਤਾਂ ਰੱਬ ਦਾ ਕਹਿਰ ਹੀ ਨਹੀਂ ਮਾਨ, ਪਰ ਆਹ ਵੇਖ ਲਓ ਕਿਸੇ ਬੇਸ਼ਰਮ ਦੀ ਕਰਤੂਤ। ਗੁਰਦੁਆਰਾ ਸਾਹਿਬ ਦੀ 8 ਏਕੜ ਜ਼ਮੀਨ ਦੇ ਵਿੱਚ ਪੱਕੀ ਕਣਕ ਦੀ ਫਸਲ ਨੂੰ ਅੱਗ ਲਾ ਗਿਆ ਕੋਈ। ਕਰਤੂਤ ਕਰਨ ਤੋਂ ਬਾਅਦ ਹੁਣ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਪਰਚਾ ਪੁਰਚਾ ਤੇ ਕਾਹਦਾ ਦੇਣਾ ਸੀ? ਅਸੀਂ ਤੈਨੂੰ ਆਨੇ ਹਾਂ ਕਿ ਜੇ ਕਾਬੂ ਆ ਜਾਂਦਾ ਤਾਂ ਅਸੀਂ ਅੱਜ ਇਹਨੂੰ ਸੋਧਾ ਲਾਉਣਾ। ਇੱਥੋਂ ਆਹ ਮੈਟ ਜਿਹੜਾ ਹੁੰਦਾ ਗੱਡੀ ਦਾ, ਇਹਨੂੰ ਅੱਗ ਲਾ ਕੇ ਦੇ ਵਿੱਚ ਉਹਦੇ ਨੇ ਭੁਆ ਕੇ ਗੱਡੀ ਖਿਲਾਰ ਕੇ ਦੇ ਵਿੱਚ ਸੁੱਟਿਆ ਆ।
ਕਰਨਦਾਸ ਬਾਬਾ ਆ, ਉਹ ਸ਼ਰਾਰਤ ਕਰ ਗਿਆ, ਸਵੇਰੇ ਅੱਗ ਇੱਥੋਂ ਲਾ ਗਿਆ ਵਿੱਚ ਬਲੇਟ ਕੇ ਕਾਹੇ ਦੇ ਵਿੱਚ, ਪਤਾ ਨਹੀਂ ਸੁੱਟ ਕੇ ਤੇ ਪਿਆ।
ਗੁਰਦੁਆਰਾ ਸਾਹਿਬ ਦੇ ਬਾਪਾ ਹੈਗੇ ਮੁੱਖ ਸੇਵਾਦਾਰ ਜੀ?
ਹਾਂਜੀ।
ਕੀ ਨਾਮ ਤੁਹਾਡਾ?
ਗੁਰਮੁਖ ਸਿੰਘ।
ਇਹ ਜਿਹੜੀ ਅੱਗ ਲੱਗਣ ਦੀ ਘਟਨਾ, ਇਹ ਕੀ ਹੈਗੀ ਹੈ?
ਇਹ ਆਏ ਹੈ ਨਾ, ਦਰਬਾਰ 'ਚ ਬੈਠੇ ਸੀ ਤੇ ਇਧਰੋਂ ਪਤਾ ਲੱਗਿਆ ਇਹ ਕਰਨਦਾਸ ਆਇਆ ਤਾਂ ਅੱਗ ਲਾ ਕੇ ਤਾਂ ਕਣਕ 'ਚ ਵਿੱਚ ਸੁੱਟ ਗਿਆ।
ਤੇ ਕੀ ਉਹਦੀ ਰੰਜਿਸ਼ ਹੈਗੀ ਕੋਈ ਤੁਹਾਡੇ ਨਾਲ? ਕੋਈ ਕਾਹਦੀ ਲੱਗ ਡਾਟ ਰੱਖਦਾ ਵੀ ਜਿਹਦੇ ਕਰਕੇ ਉਹਦਾ ਅੱਗ ਲਾਈ?
ਉਹ ਮਹਾਰਾਜ ਨੂੰ ਪਤਾ ਕੀ।
ਮੌਕਾ ਕੀ ਵੇਖਿਆ ਤੁਸੀਂ?
ਅਸੀਂ ਮੌਕਾ ਇਹੋ ਵੇਖਿਆ ਕਿ ਅਸੀਂ ਜਾਣ ਡਿਆਂ ਤੇ ਕਿਰਪਾਨ ਵਾਲੇ ਦੇ ਮਗਰ ਇੱਥੋਂ ਆਹ ਮੈਟ ਜਿਹੜਾ ਹੁੰਦਾ ਗੱਡੀ ਦਾ, ਇਹਨੂੰ ਅੱਗ ਲਾ ਕੇ ਦੇ ਵਿੱਚ ਉਹਦੇ ਨੇ ਭੁਆ ਕੇ ਗੱਡੀ ਖਿਲਾਰ ਕੇ ਦੇ ਵਿੱਚ ਸੁੱਟਿਆ ਆ।
ਕੌਣ ਹੈ ਉਹ ਜਿਹਨੇ ਸੁੱਟਿਆ?
ਇਹ ਬਾਬਾ ਟਿੱਕਾ ਟਿੱਕਾ ਆਂਦੇ, ਅਸੀਂ ਤੇ ਮੈਂ ਜਾਣਦਾ ਨਹੀਂ ਕੌਣ ਹੈ, ਕਰਨਦਾਸ ਆ। ਤੇ ਇਹਨੇ ਤੇ ਆ ਬਾਬਿਆਂ ਦੀ ਕਣਕ ਤੇ ਕਿਤੇ ਗਈ, ਸਾਡੇ ਮੁਲਕ ਲੂਦਣ ਲੱਗਾ ਜੇ ਇੱਥੇ ਮੌਕੇ ਤੇ ਹੁੰਦੇ ਤੇ। ਇਹਨੇ ਤੀਲੀ ਇਹਨੂੰ ਅੱਗ ਨੂੰ ਇਹਨੂੰ ਲਾ ਕੇ ਮੈਟ ਨੂੰ ਤੇ ਉੱਥੋਂ ਗੱਡੀ ਚੋਂ ਹੀ ਇੱਥੇ ਆਣ ਕੇ ਭੁਆ ਕੇ ਵਿੱਚ ਮਾਰਿਆ। ਤੇ ਅਸੀਂ ਦਵਾਈ ਦੇਣ ਦਾ ਪਏ ਇੱਥੇ, ਮਹਾਰਾਜ ਦੀ ਕਿਰਪਾ ਨਾਲ ਬਾਬੇ ਸ੍ਰੀ ਚੰਦ ਹੈਗੇ ਤੇ ਦੁਨੀਆ ਨੇ ਪੈ ਕੇ ਅੱਗ ਬੁਝਾਈ, ਨਹੀਂ ਤੇ ਬਹੁਤ ਜ਼ਿਆਦਾ ਕਣਕ ਲੁੱਸਣੀ ਸੀ। ਤੇ ਸਾਡੀ ਤੇ ਮੰਗ ਇਹੋ ਕਿ ਇਹਨੂੰ ਸਜ਼ਾ ਚਾਹੀਦੀ ਹੈ ਬਹੁਤ ਵੱਡੀ, ਤੇ ਜਿੰਨਾ ਚਿਰ ਇੱਧਰ ਕਣਕ ਦਾ ਨੁਕਸਾਨ ਹੋਏ, ਜ਼ਿੰਮੇਵਾਰ ਇਹ ਹੋਏਗਾ, ਕੋਈ ਵੀ ਨੁਕਸਾਨ ਹੋਏ ਤੇ।
ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੁਣ ਤੱਕ?
ਕੀਤੀ, ਆਈ ਸੀ ਪੁਲਿਸ ਵੀ, ਉਹ ਆ ਕੇ ਗਏ ਕਿ ਪਰਚਾ ਦੋ, ਉਹ ਕਰੋ, ਆਹ ਕਰੋ। ਸਾਡਾ ਤੇ ਕਰ ਚੱਲਿਆ ਕੰਮ ਹੀ, ਪਰਚਾ ਪੁਰਚਾ ਤੇ ਕਾਹਦਾ ਦੇਣਾ ਸੀ? ਅਸੀਂ ਤੈਨੂੰ ਆਨੇ ਹਾਂ ਕਿ ਜੇ ਕਾਬੂ ਆ ਜਾਂਦਾ ਤਾਂ ਅਸੀਂ ਅੱਜ ਇਹਨੂੰ ਸੋਧਾ ਲਾਉਣਾ। ਤੇ ਅਸੀਂ ਤੇ ਦੁਨੀਆ ਬਹੁਤ ਤੇ ਬਾਬਿਆਂ ਦੀ ਤੇ ਜੇ ਤੇਰਾ ਕੋਈ ਵੀ ਗੱਲ ਵੰਡ ਵਿਹਾਰੀ ਤੇ ਬਹਿ ਕੇ ਕਰ ਸਕਦਾ। ਇਹ ਥੋੜਾ ਹੁਣ ਇੰਨਾ ਚਿਰ ਦੀ ਫਸਲਾਂ ਪਾਲਣ ਦੇ ਤੇ ਅੱਗ ਲਾ ਕੇ ਲੂਹ ਕੇ ਚੱਲ ਚਲਿਆ ਸੀ। ਇਹਨੂੰ ਸਜ਼ਾ ਚਾਹੀਦੀ ਹੈ ਪੂਰੀ ਪੂਰੀ, ਜਿੰਨੀ ਸਜ਼ਾ ਮਿਲੇ।
ਤੇ ਜਿਹੜੀ ਇੱਥੇ ਅੱਗ ਲੱਗਣ ਦੀ ਘਟਨਾ ਹੋਈ, ਇਹ ਕੀ ਘਟਨਾ ਕੀ ਹੈ ਜੀ?
ਇਹ ਜੀ ਦਰਬਾਰ ਬਾਬਾ ਸ੍ਰੀ ਚੰਦਰ, ਬਾਬਾ ਭਗਵਾਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦਾ ਇੱਥੇ ਗੁਰਦੁਆਰਾ ਆ। 8 ਕਿੱਲੇ ਪੈਲੀ ਅਸੀਂ ਕਣਕ ਬੀਜੀ ਆਪ ਇਲਾਕੇ ਵਾਲਿਆਂ ਤੇ ਬਾਬਾ ਜੀ ਦੇ ਸੰਯੋਗ ਦੇ ਨਾਲ ਕਾਰ ਸੇਵਾ ਵਾਲਿਆਂ ਨੇ। ਅੱਜ ਸਵੇਰੇ ਵੱਢਣੀ, ਇੱਕ ਕਰਨਦਾਸ ਬਾਬਾ ਆ, ਉਹ ਸ਼ਰਾਰਤ ਕਰ ਗਿਆ, ਸਵੇਰੇ ਅੱਗ ਇੱਥੋਂ ਲਾ ਗਿਆ ਵਿੱਚ ਬਲੇਟ ਕੇ ਕਾਹੇ ਦੇ ਵਿੱਚ, ਪਤਾ ਨਹੀਂ ਸੁੱਟ ਕੇ ਤੇ ਪਿਆ। ਮੌਕੇ ਤੇ ਸਾਡੇ ਬੰਦਿਆਂ ਨੇ ਵੇਖ ਲਿਆ।
ਬਾਬੇ ਨੇ ਕਣਕ ਨੂੰ ਅੱਗ ਲੱਗਣ ਦਾ ਮੈਟਰ ਤੁਹਾਡੇ ਕੋਲ ਆਇਆ ਹੋਵੇਗਾ, ਕੀ ਹੈ ਮਾਮਲਾ, ਕੀ ਹੈ ਜੀ?
ਹਾਂਜੀ, ਇੱਕ ਦਰਖਾਸਤ ਆਈ ਹੈ ਜੀ, ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਹੈ ਇੱਧਰ ਫਤਿਹਗੜ੍ਹ ਚੂੜੀਆਂ ਰੋਡ ਤੇ। ਉਹਨਾਂ ਨੇ ਕਿਹਾ ਵੀ ਸਾਡੀ ਕਿਸੇ ਬੰਦੇ ਨੇ ਸਾਡੀ ਕਣਕ ਨੂੰ ਅੱਗ ਲਾਈ ਹੈ, ਤੇ ਪਰ ਉਹਨਾਂ ਬੰਦਾ ਅੱਖੀਂ ਤੇ ਨਹੀਂ ਵੇਖਿਆ ਵੀ ਬੰਦਾ ਕੌਣ ਹੈ, ਤੇ ਉਹਨਾਂ ਨੇ ਦਰਖਾਸਤ ਦਿੱਤੀ, ਉਹਦੀ ਕਰ ਰਹੇ ਛਾਣਬੀਣ ਕਰ ਰਹੇ ਹਾਂ। ਜਿਹੜਾ ਵੀ ਦੋਸ਼ੀ ਹੋਏਗਾ ਪਰਚਾ ਦਿੱਤਾ ਜਾਊਗਾ, ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਮੌਕਾ ਦੇਖਿਆ? ਮੌਕਾ
ਮੌਕਾ ਵੇਖਿਆ ਜੀ, ਥੋੜੀ ਜਿਹੀ ਕਣਕ ਅੱਧਾ ਕੁ ਮਰਲਾ ਸੜੀ, ਬਚਾਅ ਹੋ ਗਿਆ, ਨਹੀਂ ਤੇ ਨੁਕਸਾਨ ਕੁਝ ਵੀ ਹੋ ਸਕਦਾ ਸੀ। ਲੋਕਾਂ ਨੇ ਛੇਤੀ ਛੇਤੀ ਜਾ ਕੇ ਬੁਝਾ ਦਿੱਤੀ। ਬੜੀ ਲੋਕਾਂ ਦੀ ਮਿਹਰਬਾਨੀ, ਪਬਲਿਕ ਦੀ ਬਹੁਤ ਮਿਹਰਬਾਨੀ ਹੈ ਜਿਨ੍ਹਾਂ ਨੇ ਸਹਿਯੋਗ ਦਿੱਤਾ ਅੱਗ ਬੁਝਾਉਣ ਤੇ।